ਵੀਡੀਓ ਬਣਾਉਣੀ।
ਅਸੀਂ ਧਰਤੀ ਬੰਜਰ ਹੋ ਜਾਣੀ, ਮਰ ਜਾਣਾ, ਬਿਨਾਂ ਪਾਣੀ ਤੋਂ ਮਰ ਜਾਣਗੇ, ਕਹਾਣੀ
ਹੂੰ
ਬਿਲਕੁਲ ਬਿਲਕੁਲ ਵੀਰੇ, ਬਹੁਤ ਤਕੜੇ ਵੀਰੇ।
ਸੱਭਿਅਤਾ ਨਹੀਂ ਖਤਮ ਹੋ ਜਾਣਾ ਜਿਹੜੇ ਹਾਲਾਤ ਸਾਡੇ ਬਣੀ ਜਾਂਦੇ ਆ।
ਹੂੰ
ਇਹ ਇਹਦੇ ਲਈ ਜ਼ਿੰਮੇਵਾਰ ਕੌਣ ਨੇ? ਸਰਕਾਰਾਂ ਦੇ ਵਿੱਚ ਰਹੇ ਲੀਡਰ, ਜਿਨ੍ਹਾਂ ਨੇ ਸਰਕਾਰਾਂ ਬਣਾਈਆਂ, ਸੱਤਾ ਦਾ ਆਨੰਦ ਮਾਣਿਆ, ਜਿਹੜੀਆਂ ਕੋਈ ਪਾਲਿਸੀਆਂ ਬਣਾਉਣੀਆਂ ਸੀਗੀਆਂ, ਕੋਈ ਖੇਤੀ ਨੀਤੀਆਂ ਬਣਾਉਣੀਆਂ ਸੀ, ਕੋਈ ਪਾਣੀ ਲਈ ਨੀਤੀਆਂ ਬਣਾਉਣੀਆਂ ਸੀ, ਕੋਈ ਸਿੱਖਿਆ ਸਿਸਟਮ ਦੀ ਨੀਤੀ ਬਣਾਉਣੀ ਸੀ, ਉਹ ਇਹਨਾਂ ਨੇ ਬਣਾਉਣੀ ਸੀ ਨਾ।
ਹੂੰ
ਕਿਹੜੀਆਂ ਨੀਤੀਆਂ ਬਣਾਈਆਂ? ਇਸ ਚਾਰ ਚੁਫੇਰੋਂ ਹੀ ਘਿਰੇ ਹੋਏ ਆ। ਤਾਂ ਮੈਂ ਕਹਿੰਦਾ ਵੀ ਇਹ ਘੇਰਾ ਚਾਰ ਚੁਫੇਰੋਂ ਟਾਈਟ ਕੀਤਾ ਜਾ ਰਿਹਾ, ਪੰਜਾਬ ਦੇ ਮਾਰਨ ਨਹੀਂ। ਹੁਣ ਪੰਜਾਬ ਨੂੰ ਉੱਠਣ ਦੀ ਲੋੜ ਹੈ।
ਖਿੱਚ ਲਈ ਬਾਈ, ਹੋ ਜਾਓ ਮਾੜਾ ਸਾਈਡ ਤੇ।
ਹੁਣ ਜਿਹੜਾ ਮਰਜ਼ੀ ਗੱਲ ਕਰ ਲਓ, ਅੱਜ ਤੂੰ ਗੱਲ ਕਰ
ਕਰਾ ਲਈ ਫੋਟੋ?
ਹੋ ਗਈ ਵੀਰੇ ਯਾਰ,
ਲਾ।
ਕਰਵਾ ਲਈ ਬਾਈ, ਮਾੜਾ ਹੋ ਜਾਓ ਸਾਈਡ, ਵੀਡੀਓ ਚੱਲੀ ਜਾਂਦੀ ਹੈ।
ਬਾਅਦ ਚ ਕਰ ਲਾਂਗੇ, ਵੀਡੀਓ ਚੱਲੀ ਜਾਂਦੀ ਹੁੰਦੇ ਆ।
ਤੁਸੀਂ ਇਹ ਦੇਖੋ ਵੀ ਅੱਜ ਬੌਕਰ ਵਾਲੇ ਬੈਠੇ ਆ, ਸਰਕਾਰ 'ਚ ਬੈਠੇ ਆ, ਉਹਨਾਂ ਦੀ ਬੋਲੀ ਹੋਰ ਹੈ ਜੋ ਸਰਕਾਰ ਦੀ ਬੋਲੀ ਹੋਰ ਹੈ।
ਸੱਤਾ ਹੂੰ
ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਦੀ ਬੋਲੀ ਹੋਰ ਹੈ। ਜਦੋਂ ਇਹ ਸੱਤਾ 'ਚ ਆ ਜਾਣਗੇ ਫਿਰ ਬੋਲੀ ਬਦਲ ਜਾਣੀ ਹੈ, ਇਹਨਾਂ ਦੀ ਬੋਲੀ ਉਹ ਹੋ ਜੂ ਤੇ ਉਹਨਾਂ ਦੀ ਇਹ ਹੋ ਜੂ।
ਹੂੰ
ਇਹ ਆਮ ਤੌਰ ਤੇ ਆਪਾਂ ਦੇਖਦੇ ਆ ਰਹੇ ਹਾਂ ਵੀ ਇਹੀ ਸਾਡਾ ਦੁਖਾਂਤ ਆ ਵੀ ਹੁਣ ਜਿਹੜਾ ਬੰਦਾ ਵੀ ਹੁਣ ਸਾਰਿਆਂ ਦੀ ਟੇਕ ਲੱਗੀ ਹੈ, ਵਿੱਚ ਬਾਦਲਾਂ ਦੀ ਟੇਕ ਲੱਗੀ ਹੈ ਵੀ ਅਸੀਂ ਪਤਾ ਨਹੀਂ ਸ਼ਾਇਦ ਉੱਥੇ ਕੋਈ ਜਿਹੜੇ ਗੁਨਾਹ ਕੀਤੇ ਆ ਉਹਨਾਂ ਨੂੰ ਅਸੀਂ ਦਰਬਾਰ ਸਾਹਿਬ 'ਚ ਜਾਂ ਅਕਾਲ ਤਖਤ ਦੇ ਉੱਤੇ ਅਸੀਂ ਮਾਫੀਆਂ ਮਤਲਬ ਕਿ ਉੱਥੋਂ ਕਰਾ ਕੇ ਤੇ ਦਬਾ ਕੇ ਤੇ ਅਸੀਂ ਕੋਈ ਉੱਥੇ ਜੁੱਤੀਆਂ ਸਾਫ਼ ਕਰਕੇ ਐਡੇ ਗੁਨਾਹਾਂ ਨੂੰ ਅਸੀਂ ਲੋਕਾਂ ਦੇ ਵਿੱਚ ਦੁਬਾਰਾ ਫਿਰ ਲੋਕ ਸਾਨੂੰ ਮੰਨ ਲੈਣਗੇ। ਉਹ ਉੱਧਰ ਲੱਗੇ ਹੋਏ ਨੇ। ਕਾਂਗਰਸੀ ਆਪਦਾ ਜੋੜ ਤੋੜ ਲਾਉਂਦੇ ਨੇ ਵੀ ਹੁਣ ਬੌਕਰ ਦਾ ਬੁਰਾ ਹਾਲ ਹੋ ਗਿਆ, ਬੌਕਰ ਵਾਲਿਆਂ ਦਾ ਸਾਡਾ ਦਾਅ ਲੱਗੂਗਾ, ਦਾਅ ਤੇ ਬੈਠੇ ਆ ਨਾ। ਤੁਸੀਂ ਮੈਨੂੰ ਇਹ ਗੱਲ ਦੱਸੋ, ਮੈਂ ਬਾਰ-ਬਾਰ ਗੱਲ ਕਰਦਾ, ਸਾਡੇ ਲੋਕ ਸਭਾ ਚੋਣ ਹੋਵੇ, ਸਾਡੇ ਵਿਧਾਨ ਸਭਾ ਚੋਣ ਹੋਵੇ, ਕੋਈ ਜਿਮਨੀ ਚੋਣ ਹੋਵੇ, ਕੋਈ ਸਰਪੰਚੀ ਦੀ ਚੋਣ ਹੋਵੇ, ਕਿਹੜੀ ਚੋਣ ਹੈ ਜਿਹੜੀ ਮੁੱਦਿਆਂ ਤੇ ਲੜੀ ਜਾਂਦੀ? ਨਾ ਰੁਜ਼ਗਾਰ ਦਾ ਮੁੱਦਾ, ਨਾ ਪ੍ਰਵਾਸ ਦਾ ਮੁੱਦਾ ਜਿਹੜਾ ਹੋ ਰਿਹਾ ਹੁਣ, ਨਾ ਨੌਕਰੀਆਂ ਦਾ ਮੁੱਦਾ, ਨਾ ਪਾਣੀ ਦਾ ਮੁੱਦਾ, ਨਾ ਵਾਤਾਵਰਨ ਮੁੱਦਾ। ਨਸ਼ਾ ਮੁੱਦਾ ਬਣਦਾ, ਵੋਟਾਂ ਵੇਲੇ ਬਣਦਾ।
ਹੂੰ ਅੱਛਾ ਲੱਖੇ, ਜਿ- ਜਿਸ ਤਰੀਕੇ ਦੇ ਨਾਲ ਇਹ ਅੰਦੋਲਨ, ਜਿਵੇਂ ਹੁਣ ਅੰਦੋਲਨ ਚੱਲ ਰਿਹਾ, ਸਾਰੇ ਜਿਹੜੇ ਵਿਰੋਧੀ ਧਿਰ ਚ ਨੇ, ਬੇਸ਼ੱਕ ਉਹ ਨਹੀਂ ਵੀ ਵਿਰੋਧੀ ਧਿਰ ਚ, ਉਹਨਾਂ ਨੂੰ ਪਤਾ ਹੈ ਜਦੋਂ ਕੋਈ ਰੈਲੀ ਹੁੰਦੀ ਹੈ ਤਾਂ ਆਪਣੀਆਂ ਬੱਸਾਂ ਭੇਜਦੇ ਨੇ।
ਹੁਣ
ਕੀ ਲੱਗਦਾ ਕਿ ਸਾਡੀ ਕਿਸਾਨੀ ਨੂੰ ਬਚਾਉਣਾ ਹੈ, ਸਾਡੇ ਲੀਡਰਾਂ ਦਾ ਨੈਤਿਕ ਫਰਜ਼ ਬਣਦਾ ਸੀ ਉਹ ਇੱਥੇ ਪਹੁੰਚਦੇ, ਉਹ ਆਪਦੇ ਜਿਹੜੇ ਨਾਲ ਦੇ ਰਹਿਣ ਵਾਲੇ ਨੇ ਉਹ ਕਹਿੰਦੇ ਵੀ ਚਲੋ ਜਿਵੇਂ ਤੁਸੀਂ ਰੈਲੀਆਂ ਤੇ ਜਾਂਦੇ ਹੋ, ਚਲੋ ਖਨੌਰੀ ਬੈਠੋ ਲਾ ਕੇ ਪੰਦਰਾਂ ਪੰਦਰਾਂ ਦਿਨ।
ਮੈਂ ਤੁਹਾਨੂੰ ਦੱਸੀ ਜਾਂਦਾ ਨਾ ਵੀ ਜੇ ਕੋਈ ਦਿਲੋਂ ਸਮਰਪਿਤ ਹੋਣ ਤਾਂ ਆਪ ਹੀ ਆ ਕੇ ਬਹਿ ਜਾਣ।
ਹੂੰ ਹਾਂ
ਇੱਥੇ ਸਾਰੇ ਇੱਕ ਇੱਕ ਤੰਬੂ ਲਾਉਣ ਆਦਾ, ਸੁਖਬੀਰ ਬਾਦਲ ਵੀ ਆ ਕੇ ਬੈਠੇ ਇੱਥੇ ਨਾ, ਇੱਥੇ ਵਧੀਆ ਸੇਵਾ ਹੋ ਜੂ, ਲੰਗਰ ਦੀ ਸੇਵਾ ਕਰੇ, ਸੰਗਤ ਨੂੰ ਲੰਗਰ ਪਕਾ ਕੇ ਖਵਾਵੇ ਸੁਖਬੀਰ ਬਾਦਲ, ਵਧੀਆ ਗੱਲ ਹੈ।
ਹਾਂ ਹਾਂ
ਇੱਥੇ ਲੋਕਾਂ 'ਚ ਬੈਠੇ ਲੋਕਾਂ ਦਾ ਦੁੱਖ ਸੁੱਖ ਪੁੱਛੇ। ਆ ਇੱਥੇ ਆਵੇ ਰਾਜਾ ਵੜਿੰਗ, ਇੱਥੇ ਆਉਣ ਦੂਜੇ ਕਾਂਗਰਸੀ ਲੀਡਰ, ਇੱਥੇ ਬੀਜੇਪੀ ਵਾਲੇ ਵੀ ਆਉਣ। ਚਲੋ ਬੀਜੇਪੀ ਵਾਲੇ ਤਾਂ ਸਾਨੂੰ ਮਾਰੀ ਜਾਂਦੇ, ਉਹਨਾਂ ਦਾ ਕੀ ਆਉਣਾ, ਬਾਕੀ ਆ ਕੇ ਕਿਉਂ ਨਹੀਂ ਬਹਿੰਦੇ ਬਈ?
ਹਾਂ
ਆਏ ਇੱਥੇ ਮਾੜੀ ਜਿਹੀ ਫੋਟੋ ਕਰਾਈ ਸੋਸ਼ਲ ਮੀਡੀਆ ਤੇ ਪਾਈ ਡੱਲੇਵਾਲ ਸਾਹਿਬ ਨਾਲ ਤੇ ਮੁੜ ਗਏ ਪੱਕੇ ਮੋੜ।
ਹਾਂ ਇਹਦੇ ਨਾਲ ਮਸਲਾ ਹੱਲ ਹੋ ਜਾਊਗਾ?
ਉਹੀ ਗੱਲ ਮੈਂ ਕਰ ਰਿਹਾ ਨਾ, ਉਹ ਸਿਰਫ ਖਾਨਾ ਪੂਰਤੀ ਹੈ ਵੀ ਅਸੀਂ ਵੋਟਾਂ ਕਿਵੇਂ ਲੈਣੀਆਂ।
ਹੂੰ
ਇਸ ਵੇਲੇ ਵੋਟਾਂ ਲੈਣ ਤੋਂ ਇਲਾਵਾ ਇੱਥੇ ਕੋਈ ਲੜਨ ਵਾਲੀ ਗੱਲ, ਕੋਈ ਸਮਰਪਿਤ ਜਿਹੜੀ ਹੈਗੀ ਗੱਲ ਪੰਜਾਬ ਦੇ ਲਈ, ਉਹ ਰੋਜ਼ ਸੈਂਟਰ ਕੋਈ ਨਾ ਕੋਈ ਨਵੇਂ ਤੋਂ ਨਵਾਂ ਹਮਲਾ ਕਰੀ ਤੁਰਿਆ ਆਉਂਦਾ।
ਬਿਲਕੁਲ ਹੂੰ ਲੱਖੀ, ਜਿਵੇਂ ਬੱਤੀ ਦਿਨ ਹੋ ਗਏ ਬਾਪੂ, ਅੱਜ ਬੱਤੀਵਾਂ ਦਿਨ ਹੈ, ਕੱਲ੍ਹ ਨੂੰ ਤੇਤੀਵਾਂ ਦਿਨ ਹੋ ਜਾਣਾ ਹੈ, ਮਰਨ ਵਰਤ ਤੇ ਬੈਠੇ ਨੇ, ਡਾਕਟਰ ਵੀ ਕਹਿ ਰਹੇ ਵੀ ਇਹਨਾਂ ਦੇ ਅੰਗ ਜਵਾਬ ਦਿੰਦੇ ਜਾਂਦੇ ਨੇ। ਤੁਹਾਨੂੰ ਵੀ ਪਤਾ ਹੈ, ਇੱਕ ਬਜ਼ੁਰਗ ਪਚੱਤਰ ਸਾਲਾਂ ਦਾ, ਉਹਨਾਂ ਨੂੰ ਇੱਕ ਨਾਮਰਾਦ ਬਿਮਾਰੀ, ਕੈਂਸਰ ਵਰਗੀ ਉਹਨਾਂ ਨੂੰ ਬਿਮਾਰੀ ਹੈ। ਜਿੰਨੇ ਸਾਡੇ ਸਾਬਕਾ ਐਮ ਐਲ ਏ ਨੇ, ਜਿੰਨੇ ਸਾਡੇ ਸਾਬਕਾ ਐਮ ਪੀ ਨੇ, ਹਜ਼ਾਰਾਂ ਐਮ ਪੀ ਨੇ ਤੇ ਮੈਂ ਕਹਿੰਦਾ ਹਜ਼ਾਰਾਂ ਹੀ ਐਮ ਐਲ ਏ ਨੇ, ਜਿੰਨੇ ਮੌਜੂਦਾ ਨੇ, ਕੀ ਲੱਗਦਾ ਕਿ ਇਹ ਭੁੱਖ ਹੜਤਾਲ ਤੇ ਬਹਿ ਜਾਣ ਦਿੱਲੀ ਜਾ ਕੇ, ਪ੍ਰੈਸ਼ਰ ਹੋਰ ਵੀ ਵਧੂਗਾ?
ਇਹਨਾਂ ਨੇ ਬਹਿਣੇ ਨਹੀਂ, ਇਹਨਾਂ ਨੇ ਕਿੱਥੇ, ਇਹਨਾਂ ਨੇ ਲੋਕਾਂ ਨੂੰ ਮਰਵਾਉਣਾ ਹੁੰਦਾ। ਦੇਖਿਆ ਕੋਈ ਲੀਡਰ ਲੋਕਾਂ ਪਿੱਛੇ ਜੇਲ੍ਹ ਗਿਆ, ਲੋਕਾਂ ਪਿੱਛੇ ਮਰਿਆ?
ਹੂੰ
ਲੋਕ ਮਰਦੇ ਇਹਨਾਂ ਦੀਆਂ ਵੋਟਾਂ ਵਿੱਚ ਪਿੱਛੇ ਕਿੰਨੇ ਕਤਲ ਹੁੰਦੇ ਲੋਕਾਂ ਦੇ, ਕਿੰਨੇ ਝੂਠੇ ਮੁਕੱਦਮੇ ਦਰਜ ਹੁੰਦੇ, ਕਿੰਨੇ ਜੇਲ੍ਹਾਂ ਜਾਂਦੇ ਆ। ਦੇਖਿਆ ਕਦੇ ਗਏ ਕਿਸੇ ਪਿੱਛੇ ਕਿਹਦਾ ਸਿਰ ਪਾਟਿਆ? ਇਹ ਤਾਂ ਇਹ ਤਾਂ ਹੁਣ ਲੋਕਾਂ ਨੂੰ ਸਮਝਣ ਦੀ ਲੋੜ ਆ ਨਾ।
ਹੂੰ
ਪਰ ਉਹੀ ਮੈਂ ਗੱਲ ਕਰਦਾ ਹੁੰਦਾ, ਸ਼ਾਇਦ ਸਾਡੇ ਵਰਗਿਆਂ ਨੂੰ ਤਾਂ ਲੋਕ ਐਂ ਸਮਝਦੇ ਧਰਨੇ ਲਾਉਣ ਵਾਲੇ ਬੰਦੇ ਆ, ਰਾਤਾਂ ਨੂੰ ਬੈਠੇ ਰਹਿੰਦੇ, ਦਿਨੇ ਬੈਠੇ, ਕੋਈ ਗੱਲ ਨਹੀਂ, ਵੋਟਾਂ ਪਾਉਣ ਵੇਲੇ ਪਤਾ ਨਹੀਂ ਫਿਰ ਫਿਰ ਇਹਨਾਂ ਨੂੰ ਫੜ ਲੈਣਗੇ ਜਾ ਕੇ।
ਹੂੰ
ਇਹੀ ਗੱਲ ਤਾਂ ਮੈਂ ਵੀਹ ਸੌ ਵੀਹ ਦੇ ਮੋਰਚੇ ਦੇਖੀ, ਜਿਹੜੇ ਉੱਥੇ ਕਿਸਾਨ ਦੇ ਝੰਡੇ ਚੱਕੀ ਫਿਰਦੇ, ਇੱਥੇ ਆ ਕੇ ਪਾਰਟੀਆਂ ਦੇ ਝੰਡੇ ਚੱਕ ਲਏ। ਜਿਹੜੇ ਬੰਦਿਆਂ ਨੇ ਵੀਹ ਦੇ ਵਿੱਚ ਮੋਰਚੇ ਦੇ ਵਿੱਚ ਮੋਦੀ ਨੂੰ ਗਾਲਾਂ ਕੱਢੀਆਂ, ਬੀਜੇਪੀ ਮੁਰਦਾਬਾਦ ਕੀਤਾ, ਉਹਨਾਂ ਬੰਦਿਆਂ ਨੇ ਆ ਕੇ ਐਤਕੀ ਮੈਂ ਜਿਮਨੀ ਚੋਣਾਂ 'ਚ ਦੇਖਿਆ ਮੋਦੀ ਦੇ ਝੰਡੇ ਚੱਕੇ ਹੋਏ। ਇਹ ਸਾਡੀ ਮਾਨਸਿਕਤਾ ਬਣੀ।
ਅੱਛਾ, ਦੂਜੇ ਪਾਸੇ ਗੱਲ ਆਪਾਂ ਜਥੇਬੰਦੀਆਂ ਤੇ ਕਰਦੇ ਆ। ਦੇਖੋ, ਖੁੱਲ੍ਹ ਕੇ ਵਿਚਾਰਾਂ ਹੋਣੀਆਂ ਚਾਹੀਦੀਆਂ, ਗੱਲਬਾਤ ਹੋਣੀ ਚਾਹੀਦੀ ਹੈ। ਮੈਂ ਪਿਛਲੇ ਇੱਕ ਵੀਡੀਓ ਵੇਖ ਰਿਹਾ ਸੀ, ਉਹ ਕਹਿੰਦੇ ਕੁਝ ਕੁ ਲੋਕ ਉਹੀ ਬੈਠੇ ਨੇ ਜਿਨ੍ਹਾਂ ਨੇ ਪੱਚੀ ਤਰੀਕ ਨੂੰ ਜਨਵਰੀ ਦੇ ਵਿੱਚ ਅੰਦੋਲਨ ਵੇਲੇ ਕਬਜ਼ਾ ਕਰ ਲਿਆ ਸੀ, ਉਹੀ ਲੋਕ ਨੇ, ਹੋਰ ਤਾਂ ਉੱਥੇ ਕੋਈ ਲੋਕ ਨਹੀਂ।
ਹੈਲੋ।
ਦੇਖੋ, ਤੂੰ ਮੇਰੇ ਮੂੰਹੋਂ ਜ਼ਿੰਦਗੀ ਦੇ ਵਿੱਚ ਬਲਵਿੰਦਰ ਸਿੰਘ ਨਾ ਅੱਜ ਨਾ ਪਹਿਲਾਂ ਨਾ ਗਾਹਾਂ ਲੜਨ ਵਾਲੀ ਧਿਰ ਦੇ ਖਿਲਾਫ ਮੈਂ ਕੁਛ ਨਹੀਂ ਬੋਲਦਾ, ਨਾ ਮੈਂ ਉਦੋਂ ਬੋਲਿਆ।
ਹੈਂ? ਆਉਣਗੇ ਪਰ ਇੰਟਰਵਿਊ ਚੱਲੀ ਜਾਂਦੀ ਹੈ। ਕਿਵੇਂ ਕਿਵੇਂ ਘਰੇ ਨੇ?
ਬਹੁਤ ਪੱਤਰਕਾਰਾਂ ਨੇ ਮੇਰੇ ਮੂੰਹ 'ਚ ਵੀ ਮੈਕ ਪਾਏ ਕਿ ਸੋਨੂੰ ਤੈਨੂੰ ਤੇ ਦੀਪ ਨੂੰ ਸਟੇਜ ਤੋਂ ਗਦਾਰ ਕਿਹਾ ਗਿਆ, ਕੀ ਕਹਿਣਾ ਚਾਹੁੰਦਾ?
ਚੱਲ ਰੱਖ ਕੇ ਰੱਖਣਾ। ਉਹ ਜਿਹੜਾ ਡਿਵਾਈਡਰ ਦੇ ਉੱਤੇ ਲੱਗਾ, ਉਹਦੇ ਚ ਪਾਣੀ ਪੀਣ ਆ ਗਿਆ।
ਮੈਂ ਕਿਹਾ ਵੀ ਨਹੀਂ, ਇਹ ਸਮਾਂ ਤੈਅ ਕਰੂਗਾ ਗਦਾਰ ਕੌਣ ਆ ਤੇ ਵਫਾਦਾਰ ਕੌਣ ਆ।
ਉਹ ਗੋਪੀ ਇੱਥੇ ਹੈਗਾ ਸੀ,
ਸਮਾਂ ਸਾਰੀਆਂ ਗੱਲਾਂ
ਕੀ ਸਮਾਂ ਹੁਣ
ਉਹਨੂੰ ਚੱਕੇ
ਸਾਫ਼ ਕਰ।
ਸਮਾਂ ਆ ਗਿਆ, ਉਹ ਤੈਅ ਹੋ ਰਹੀਆਂ ਗੱਲਾਂ।
ਕਹਿੰਦਾ ਰਿਹਾ ਫੋਨ ਕਰ।
ਅਸੀਂ ਉਹ ਉਦੋਂ ਹੀ ਹੋ ਗਈਆਂ ਸੀ, ਉਹ ਤਾਂ ਕੁਝ ਸਮੇਂ ਬਾਅਦ ਹੀ ਹੋ ਗਈਆਂ ਸੀ।
ਉਹ ਬਾਈ ਮੰਜੇ ਤੇ ਰੱਖਣੀ ਸੀ ਬਿਸਤਰੇ, ਏਡੀ ਕਿੱਡੀ ਗੱਲ ਸੀ।
ਉਹ ਤਾਂ ਲੋਕ ਲੋਕ ਲੋਕਾਂ 'ਚ ਐਵੇਂ ਨਹੀਂ ਕਹਿੰਦੇ ਵੀ ਇਹ ਰੱਬ ਵਸਦਾ, ਲੋਕ ਜਾਣੀ ਜਾਂਦੇ ਆ, ਲੋਕ ਸਭ ਸਮਝਦੇ ਆ।
ਹੁਣੀ ਕਰਦੇ ਆਂ।
ਹੂੰ
ਮੈਂ ਅੱਜ ਵੀ ਮੇਰੇ ਖਿਲਾਫ ਬਹੁਤ ਜਿਹੜੀਆਂ ਜਥੇਬੰਦੀਆਂ ਵੀ ਨੇ, ਉਹ ਬੋਲਦੀਆਂ ਵੀ ਨੇ,
ਹੂੰ।
ਹੂੰ
ਮੇਰੇ ਖਿਲਾਫ ਕੋਈ ਵਰਤਾਂਤ ਵੀ ਘੜੇ ਜਾਂਦੇ ਨੇ।
ਚੱਲ ਆ ਕੇ ਦੇਖਦੇ ਆਂ।
ਕੁਛ ਉਹਨਾਂ ਨੇ ਛੱਡੇ ਹੋਏ ਪੱਤਰਕਾਰ ਵੀ ਨੇ ਦੋ ਕੁ, ਜਿਹੜੇ ਲਗਾਤਾਰ ਜਦੋਂ ਹੀ ਮੈਂ ਕੋਈ ਪੰਜਾਬ ਦੇ ਪਾਣੀਆਂ ਤੇ, ਕੋਈ ਪ੍ਰਵਾਸੀਆਂ ਦੇ ਮਸਲੇ ਤੇ, ਜਦੋਂ ਹੀ ਮੈਂ ਕੋਈ ਮੁੱਦੇ ਤੇ ਬੋਲਦਾ ਬੋਲੀ ਤੇ, ਤਾਂ ਉਹਨਾਂ ਦੀ ਆਦਤ ਆ ਵੀ ਉਹਨਾਂ ਨੇ ਜਾ ਕੇ ਮੇਰੇ ਖਿਲਾਫ ਉੱਥੇ ਕੋਈ ਨਾ ਕੋਈ ਬੰਦੇ ਫੜ ਕੇ ਉਹ ਜਿਹੇ ਉਹਨਾਂ ਦੀ ਇੰਟਰਵਿਊ ਮੇਰੇ ਖਿਲਾਫ ਕਰਨੀ ਹੁੰਦੀ।
ਆਹਾਂ। ਹਾਂ। ਇੰਟਰਵਿਊ ਚੱਲੀ ਜਾਂਦੀ। ਉਹ ਚੈਨਲ ਵਾਲੇ ਨੇ, ਚੈਨਲਾਂ ਵਾਲੇ ਨੇ, ਚੈਨਲਾਂ ਵਾਲੇ।
ਲੱਗੇ ਹੋਏ ਲੱਗੇ ਰਹੋ।
ਪੰਜ ਛੇ ਨੇ।
ਅਸੀਂ ਇੱਕ ਨੇਕ ਨੀਤੀ ਦੇ ਨਾਲ, ਇਮਾਨਦਾਰੀ ਦੇ ਨਾਲ ਲੱਗੇ ਹੋਏ ਹਾਂ। ਮੈਂ ਅੱਜ ਵੀ ਕਹਿਣਾ, ਕੋਈ ਫਰਕ ਨਹੀਂ ਪੈਂਦਾ, ਸਾਨੂੰ ਦਸ ਗਾਲਾਂ ਕੱਢ ਲਓ, ਵੀਹ ਕੱਢ ਲਓ, ਪੰਜਾਹ ਕੱਢ ਲਓ, ਸਾਡੇ ਖਿਲਾਫ ਬੋਲ ਦਿਓ। ਮੈਂ ਫੇਰ ਕਹਿਣਾ, ਸਮੇਂ ਨੇ ਨਿਤਾਰਾ ਕਰ ਦੇਣਾ ਹੁੰਦਾ, ਸੱਚਾ ਕੌਣ ਆ, ਝੂਠਾ ਕੌਣ ਆ, ਇਹ ਸਮਾਂ ਤੈਅ ਕਰੂਗਾ।
ਹੂੰ
ਇਹ ਅੱਗੇ ਵੀ ਸਮੇਂ ਨੇ ਸਾਰੀਆਂ ਗੱਲਾਂ ਸਾਫ਼ ਕਰ ਦੇਣੀਆਂ ਹੁੰਦੀਆਂ।
ਉਹ ਤਾਂ ਕਹਿੰਦੇ ਬਿਲਕੁਲ, ਉਹ ਤਾਂ ਕਹਿੰਦੇ ਨੇ ਵੀ ਜਿਹੜੇ ਅੱਜ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ, ਜਿਨ੍ਹਾਂ ਨੇ ਬਿਠਾਇਆ ਉਹ ਜ਼ਿੰਮੇਵਾਰ ਨੇ, ਅਸੀਂ ਤਾਂ ਕੋਈ ਜ਼ਿੰਮੇਵਾਰ ਹੀ ਨਹੀਂ ਹੈ। ਤਾਂ ਪੰਜਾਬ ਦੇ ਕਿਸਾਨ ਨਹੀਂ ਲੱਖੇ ਬਾਈ, ਗੱਲ ਹੋਣੀ ਚਾਹੀਦੀ ਹੈ ਤਾਂ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਨਾ, ਜਦੋਂ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਜਗਜੀਤ ਸਿੰਘ ਡੱਲੇਵਾਲ ਦੀ ਇਸ ਗੱਲ ਨੂੰ ਪਹੁੰਚ ਲੋਕ ਸਮਰਥਨ ਕਰ ਰਹੇ ਨੇ ਤੇ ਸਾਡੇ ਖੁਦ ਦੇ ਲੋਕ ਹੀ ਨਹੀਂ ਨਾਲ ਚੱਲ ਰਹੇ।
ਨਹੀਂ ਨਹੀਂ, ਮੈਂ ਉਹੀ ਕਹਿਣਾ ਨਾ, ਮੈਂ ਉਹੀ ਕਹਿਣਾ ਚਾਹੁੰਦਾ ਵੀ ਅਸਲ ਦੇ ਵਿੱਚ ਨਾ ਸਾਡੀ ਜਿਹੜੀ ਲੋਕ ਨੇ, ਜਿਹੜੇ ਲੋਕਾਂ ਦੇ ਵਿੱਚ ਕੋਈ ਵਲ ਫਰੇਬ। ਲੋਕ ਵਾਕਈ ਆਪਣੀ ਲੜਾਈ ਨੂੰ ਲੜਨਾ ਚਾਹੁੰਦੇ ਆ। ਆਗੂਆਂ ਦੇ ਵਿੱਚ ਕਿਤੇ ਨਾ ਕਿਤੇ ਆਪਦੀ ਹਉਮੈ ਰੱਖ ਲਓ, ਆਪਦਾ ਹੰਕਾਰ ਰੱਖ ਲਓ ਜਾਂ ਆਪਦਾ ਕੋਈ ਏਜੰਡਾ ਰੱਖ ਲਓ, ਇਹ ਹੁੰਦਾ ਕਿਤੇ ਨਾ ਕਿਤੇ ਇਹਨਾਂ ਗੱਲਾਂ ਨੂੰ ਲੈ ਕੇ। ਤਾਂ ਮੈਂ ਹਮੇਸ਼ਾ ਹੀ ਇੱਥੇ ਵੀ ਜਿੰਨੇ ਆਗੂਆਂ ਨੂੰ ਮਿਲਦਾ ਜਾਂ ਮੈਂ ਸ਼ੰਭੂ ਤੇ ਵੀ ਮਿਲਿਆ, ਮੈਂ ਇਹਨਾਂ ਨੂੰ ਇਹੀ ਗੱਲ ਕਰਾਂ ਹੁੰਦਾ ਵੀ ਤੁਸੀਂ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਾ ਕਰੋ। ਇਹਦਾ ਸਰਕਾਰ ਨੂੰ ਮੌਕਾ ਮਿਲਣਾ ਤੇ ਲੋਕਾਂ ਦੇ ਮਨੋਬਲ ਤੇ ਸੱਟ ਵੱਜਣੀ ਵੀ ਇਹ ਤਾਂ ਆਪਸ ਵਿੱਚ ਲੜੀ ਜਾਂਦੇ। ਤਾਂ ਮੈਂ ਅੱਜ ਵੀ ਕਹਿੰਦਾ ਵੀ ਤੁਸੀਂ ਜਿਹੜੀ ਤੁਹਾਡੀ ਆਪਸੀ ਵਿਚਾਰਕ ਵਖਰੇਵੇਂ ਹੈਗੇ ਆ ਉਹ ਰੱਖੋ, ਕੋਈ ਗੱਲ ਨਹੀਂ, ਇਹ ਲੜਾਈ ਸਾਂਝੀ ਆ। ਇਹ ਗੱਲ ਮੈਂ ਤੁਹਾਡੇ ਰਾਹੀਂ ਹੋਰ ਕਹਿ ਦੇਣੀ ਚਾਹੁੰਦਾ, ਮੰਨ ਲਓ ਜਿਹੜੀਆਂ ਵੀ ਜਥੇਬੰਦੀਆਂ ਜਾਂ ਜਿਹੜੀਆਂ ਵੀ ਧਿਰਾਂ ਅੱਜ ਲੜ ਰਹੀਆਂ ਨੇ ਪੰਜਾਬ ਦੀ ਖੇਤੀ ਲਈ, ਕਿਸਾਨੀ ਲਈ, ਮਜ਼ਦੂਰਾਂ ਲਈ, ਮੁਲਾਜ਼ਮਾਂ ਲਈ, ਹੋਰ ਹੱਕਾਂ ਲਈ ਲੜ ਰਹੀਆਂ ਨੇ, ਮੰਨ ਲਓ ਕਿਸਾਨ ਆਹ ਅੰਦੋਲਨ ਆ ਜਿਹੜਾ, ਇਹਨੂੰ ਇਸ ਅੰਦੋਲਨ ਨੂੰ ਸਰਕਾਰ ਫੇਲ ਕਰ ਦਿੰਦੀ ਹੈ, ਖਤਮ ਕਰ ਦਿੰਦੀ ਹੈ, ਕੀ ਕੋਈ ਹੋਰ ਅੰਦੋਲਨ ਕੱਲ੍ਹ ਨੂੰ ਪੰਜਾਬ 'ਚ ਉੱਠ ਖੜੂ? ਲੋਕਾਂ ਦਾ ਮਨੋਬਲ ਨਹੀਂ ਟੁੱਟੂ? ਜਾਂ ਸਰਕਾਰ ਨਹੀਂ ਸੋਚੂਗੀ ਵੀ ਜੇ ਅਸੀਂ ਉਹ ਅੰਦੋਲਨ ਖਤਮ ਕਰ ਸਕਦੇ, ਜਿਹੜਾ ਵੀ ਕੱਲ੍ਹ ਨੂੰ ਉੱਠੂਗਾ ਅਸੀਂ ਡੰਡੇ ਦੇ ਜ਼ੋਰ ਨਾਲ ਖਤਮ ਕਰ ਦਾਂਗੇ? ਤਾਂ ਭੁੱਲ ਜਾਓ, ਤੁਹਾਡਾ ਕੋਈ ਵੀ ਅੰਦੋਲਨ ਇਹ ਕਾਮਯਾਬ ਹੋਣ ਦੇਣਗੇ। ਇਹ ਗੱਲ ਲੜ ਬੰਨ੍ਹ ਲਓ ਮੇਰੀ। ਇਹ ਅੰਦੋਲਨ ਹੋਵੇ, ਕੌਮੀ ਇਨਸਾਫ ਮੋਰਚੇ ਦਾ ਅੰਦੋਲਨ ਹੋਵੇ, ਚਾਹੇ ਸਮਾਣੇ ਇੱਕ ਸਿੰਘ ਬੈਠਾ ਜੋ ਬੇਅਦਬੀਆਂ ਦੇ ਉੱਤੇ ਕਾਨੂੰਨ ਬਣਾਉਣ ਦੀ ਗੱਲ ਕਰ ਰਿਹਾ ਨਾ, ਤਾਂ ਇਹ ਜਿਹੜੀਆਂ ਗੱਲਾਂ ਸਾਨੂੰ ਤਾਂ ਅਸੀਂ ਸਾਰੇ ਅੰਦੋਲਨ ਤਾਂ ਹੀ ਜਿੱਤਾਂਗੇ ਜੇ ਸਾਰੇ ਅੰਦੋਲਨਾਂ ਨੂੰ ਅਸੀਂ ਇਕੱਠੇ ਹੋ ਕੇ ਲੜਾਂਗੇ। ਸੋ ਇਸ ਲਈ ਹੁਣ ਮੈਂ ਇਹੀ ਕਹਿਣਾ ਚਾਹੁੰਦਾ, ਸਾਰੇ ਜਿਹੜੇ ਘਰਾਂ 'ਚ ਬੈਠੇ ਆ, ਚਲੋ ਕੋਈ ਗੱਲ ਨਹੀਂ, ਜਥੇਬੰਦੀਆਂ ਵੀ ਹੌਲੀ ਹੌਲੀ ਆ ਜਾਣਗੀਆਂ। ਜਿਹੜੇ ਸਾਡੇ ਆਮ ਲੋਕ ਨੇ, ਜਿਵੇਂ ਆਪਾਂ ਦਿੱਲੀ ਗਏ ਸੀ, ਉਵੇਂ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ 'ਚ।
ਬਹੁਤ ਬਹੁਤ ਧੰਨਵਾਦ ਲੱਖਾ ਸਮਾਂ ਦੇਣ ਲਈ। ਇਹ ਸੀ ਲੱਖਾ ਸਿੰਘ ਸਿਧਾਣਾ। ਬੇਸ਼ੱਕ ਤੇਜ਼ ਹਵਾਵਾਂ, ਤੇਜ਼ ਮੀਂਹ ਚੱਲ ਰਿਹਾ, ਪਰ ਸਾਡੇ ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਅੱਸੀ ਸਾਲ ਦੇ ਬਜ਼ੁਰਗ ਜਿਹੜੇ ਹਜੇ ਨੇ ਉਹ ਵੀ ਡਟੇ ਹੋਏ ਨੇ, ਸਾਡੀਆਂ ਮਾਤਾਵਾਂ ਵੀ ਡਟੀਆਂ ਹੋਈਆਂ ਨੇ। ਜੁੜੇ ਰਹੋ ਲੋਕ ਰਾਏ ਟੀਵੀ ਨਾਲ। ਧੰਨਵਾਦ।